ਉਹ ਭਰਾਵਾ, ਕਿੱਧਰ ਨੁਕਸਾਨ ਕਰੀ ਜਾਂਦਾ?
ਕੀ ਹੋ ਗਿਆ?
ਮੈਂ ਤਾਂ ਬੋਝ ਬੋਝ ਵੜਦਾ, ਤੂੰ ਕਹਿੰਦਾ ਗਾਹ ਪਾਈ ਜਾਂਦਾ, ਦੇ ਤੇਰੀ ਦੀ ਲੈ ਤੇਰੀ ਦੀ ਕਰੀ ਜਾਂਦਾ।
ਤਾਂ ਕੀ ਆ ਭਰਾਵਾ, ਮੁਰਕ ਹੀ ਆ।
ਇਹ ਮੁਰਕ ਨਹੀਂ, ਮੁਰਕ ਫਾਰਮ ਆ ਬਈ। ਮੁਰਕ ਵੀ ਬੀਜੀ ਹੋਈ ਆ ਬਈ ਮੁਰਕ ਆ, ਤਾਈਓ ਫੁੱਲ ਕਢਾਏ ਆ।
ਮੁਰਕ ਫਾਰਮ ਬਾਈ ਕਿਹੜਾ? ਮੈਂ ਤਾਂ ਕਦੇ ਸੁਣਿਆ ਨਹੀਂ ਯਾਰ।
ਪਹਿਲਾਂ ਤਾਂ ਬੀਜ ਤਿਆਰ ਕਰਾਂਗੇ, ਮੁੜ ਕੇ ਗੰਢੀ ਵੇਚਾਂਗੇ। ਇੱਧਰ ਸਾਡਾ ਗੋਭੀ ਦਾ ਪਨੀਰੀ ਬੀਜੀ ਆ, ਇੱਧਰ ਸਾਡੀ ਮੁਰਕ ਦੀ ਪਨੀਰੀ ਬੀਜੀ ਆ।
ਬਾਈ ਯਾਰ, ਮੁਰਕ ਕਿੱਥੇ ਵਿਕਦੀ ਆ?
ਮੁਰਕ ਵਿਕਦੀ ਆ ਬਈ, ਗੰਢੀਆਂ ਪੱਟ ਕੇ ਵੇਚਾਂਗੇ ਆ, ਮੁੜ ਕੇ ਉੱਤੋਂ ਜਿਹੜਾ ਬੀਜ ਆ ਉਹ ਵੱਢ ਕੇ ਵੇਚਾਂਗੇ। ਬੀ ਬੀਜ ਦਾ ਸਪੈਸ਼ਲ ਵੇਚਾਂਗੇ।
ਪੱਕੀ ਗੱਲ ਆ ਬਾਈ?
ਹਾਂ।
ਕਿੰਨੇ ਕ ਪੈਸੇ ਕਮਾ ਜਾਂਦੇ?
ਹਜ਼ਾਰ ਰੁਪਏ ਕੁਆਂਟਲ ਆ ਬਈ ਇਹ।
ਹਜ਼ਾਰ ਰੁਪਏ ਕੁਆਂਟਲ ਮੁਰਕ?
ਹਾਂ ਹਾਂ।
ਬਾਈ ਕਿੰਨੇ ਕ ਪੈਸੇ ਕਮਾ ਜਾਂਦੇ ਆ?
ਇਹ ਬਈ ਪੈਸੇ ਪੈਸੇ ਤਾਂ ਲੱਖਾਂ 'ਚ ਹੀ ਜਾਂਦੀ ਹੈ ਗੱਲ ਤੇ, ਪਰ ਇਹ ਮੰਨ ਲਓ ਵੀ ਇਹ ਸਾਡਾ ਫਾਰਮ ਆ ਭਰਾ ਬਣ ਕੇ, ਤੂੰ ਤਾਂ ਐਂ ਤੋੜੀ ਜਾਂਦਾ ਜਿਵੇਂ ਬੱਕਰੀਆਂ ਨੂੰ ਪਾਉਣੀ ਹੁੰਦੀ ਆ।
ਇਹ ਲੱਖਾਂ 'ਚ ਹੀ ਜਾਂਦਾ ਹੋਊਗਾ। ਮੈਂ ਤਾਂ ਬੱਕਰੀਆਂ ਵਾਸਤੇ ਆਏ
ਨਾ ਬਈ, ਬੱਕਰੀਆਂ ਵਾਸਤੇ ਤੂੰ ਐਡਾ ਮਹਿੰਗਾ ਸੌਦਾ ਥੋੜਾ ਪਾ, ਬੱਕਰੀਆਂ ਵਾਸਤੇ ਪਾ ਮੱਕ, ਉਹ ਮੱਕੀ ਖੜੀ ਆ ਉਹ ਪਾ, ਇਹ ਮੁਰਕ ਥੋੜਾ ਪਾਉਣੀ ਆ।
ਬਈ।
ਐ ਵੀ ਬਣ ਕੇ ਤੇ ਬਾਹਰ ਆ ਜਾ, ਇਹ ਮਿੱਧ ਨਾ ਨੁਕਸਾਨ ਬਹੁਤ ਆ।
ਬਈ ਵੀ ਕਿ ਵੀ ਕਿੱਥੋਂ
ਵੀ ਆਪਣਾ ਆਪ ਦਾ ਬਈ ਬੁਕਿੰਗ ਤੇ ਆ, ਪਹਿਲਾਂ ਸਾਲ ਸਾਲ ਬੁਕਿੰਗ ਚੱਲੀ ਜਾਂਦੀ, ਇਹਨਾਂ ਨੂੰ ਮੁਰਕ ਦਾ ਬੀ ਵੀ ਚਾਹੀਦਾ।
ਬੀ ਦੀ?
ਹਾਂ, ਜੇ ਤੂੰ ਕਹੇਂਗਾ ਅੱਜ ਤੈਨੂੰ ਵੀ ਨਹੀਂ ਮਿਲਣਾ ਵੀ। ਅੱਜ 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 ਬੁੱਕ ਕਰਾ ਕੇ ਜਾਏਂਗਾ, ਦੋ ਸਾਲਾਂ ਬਾਅਦ ਮਿਲੂਗਾ ਬਈ।
ਬਈ ਮੈਨੂੰ ਮੈਨੂੰ ਦੇ ਦੇਂਗਾ ਬੀ ਬਾਈ? ਪੱਕੀ ਗੱਲ ਆ ਬਾਈ?
ਹਾਂ।
ਚੱਲ ਬਾਈ ਫਿਰ ਮੈਨੂੰ ਬੀ ਦੇ ਯਾਰ, ਚੰਗਾ ਯਾਰ ਬਾਈ।
ਵੀ ਵੀ ਕਿੰਨਾ ਮਰਜ਼ੀ ਲੈ ਜੀ, ਪੈਸੇ ਜਮ੍ਹਾਂ ਕਰਾ ਕੇ ਜਾਣੇ ਪੈਣੇ ਆ।
ਅੱਛਾ ਯਾਰ ਬਾਈ।
ਹਾਂ, ਤੂੰ ਐਂ ਵੜ ਗਿਆ ਕੰਜਰ ਦੇ, ਤੈਨੂੰ ਪਤਾ ਨਹੀਂ ਬਾਉਂਡਰੀ ਲਾਈ ਪਈ ਆ, ਆ ਇੰਨੀ ਸੰਘਣੀ ਕਿਤੇ ਮੁਰਕ ਦੇਖੀ ਆ ਤੂੰ? ਇਹ ਫਾਰਮਾਂ 'ਚ ਹੁੰਦੀ ਆ।
ਠੀਕ ਆ ਬਾਈ ਯਾਰ, ਗਲਤੀ ਹੋ ਗਈ, ਮੈਂ ਗਾਂਹ ਨੂੰ ਨਹੀਂ ਆਉਂਦਾ ਬਾਈ।
ਗਾਂਹ।